ਹਾਂਜੀ ਵਾਹਿਗੁਰੂ ਜੀ। ਅਹ ਮੇਰੇ ਨਾਲ ਤਾਂ ਚਲੋ ਬਹੁਤ ਵਾਰੀ ਹੋ ਗਿਆ। ਮੈਂ ਗੱਲ ਪੁੱਛਣੀ ਸੀ ਸਾਰੇ ਠੇਕੇਦਾਰਾਂ ਨੂੰ, ਮਿਸਤਰੀ ਵੀਰਾਂ ਨੂੰ ਵੀ। ਇਹ ਵੈਸੇ ਸੀਰੀਅਸ ਮੈਟਰ ਹੀ ਆ, ਮੈਨੂੰ ਇਹ ਨਹੀਂ ਸਮਝ ਲੱਗਦੀ ਹੁੰਦੀ ਕਿ ਵੀ ਆਪਾਂ ਕਰਕੇ ਹੀ ਖਾਣਾ ਵਾ, ਪਰ ਮੈਨੂੰ ਨੀ- ਇਹ ਗੱਲ ਨਹੀਂ ਪਤਾ ਲੱਗਦੀ। ਜਿਵੇਂ ਹੁਣ ਲੋਹੜੀ ਦਾ ਤਿਉਹਾਰ ਹੋ ਗਿਆ, ਦੀਵਾਲੀ ਦਾ ਤਿਉਹਾਰ ਹੋ ਗਿਆ, ਆਪਣੇ ਬੰਦੇ ਹੁਣ ਕੱਲ੍ਹ ਲੋਹੜੀ ਸੀ, ਕੱਲ੍ਹ ਵੀ ਨਹੀਂ ਵਿੱਚ ਬੰਦੇ ਆਏ ਹਨਾ, ਪਤਾ ਨਹੀਂ ਰਾਤ ਨੂੰ ਬਾਅਦ ਘਾਟ ਹੋ ਜਾਂਦੀ, ਦੂਜੇ ਦਿਨ ਵੀ ਨਹੀਂ ਆਉਂਦੇ। ਮੈਨੂੰ ਐ ਪਤਾ ਵੀ ਕਈ ਬੰਦੇ ਕੱਲ੍ਹ ਵੀ ਨਹੀਂ ਆਉਣੇ, ਤੇ ਤੁਹਾਡੇ ਨਾਲ ਵੀ ਹੁੰਦਾ ਵੀ ਇੱਕ ਲੋਹੜੀ ਦੀ ਛੁੱਟੀ ਕਰ ਲਈ, ਦੂਜੇ ਦਿਨ ਆਉਣਾ ਹੀ ਆਉਣਾ ਨਹੀਂ ਬੰਦਿਆਂ ਨੇ, ਬਹੁਤ ਜਗ੍ਹਾ ਹੋ ਜਾਂਦਾ ਵਾ। ਮੈਂ ਇਹ ਬਸ ਇੱਕ ਸਿਰਫ ਫਾਰਮੈਲਿਟੀ ਆ, ਕਿਸੇ ਨੂੰ ਮਾੜਾ ਦਿਖਾਉਣ ਖਾਤਰ ਨਹੀਂ ਵੀ ਕਹੂੰਗਾ ਵੀ ਲੇਬਰਾਂ ਨੂੰ ਮਾੜਾ ਦਿਖਾਉਣਾ। ਮੈਂ ਪੁੱਛਣਾ ਚਾਹੁੰਦਾ ਤੁਹਾਡੇ ਜਾਂ ਤੁਸੀਂ ਵੀ ਦੂਜੇ ਦਿਨ ਕੰਮ ਤੇ ਆਏ ਨੇ? ਅਹ ਮੈਂ ਤਾਂ ਲੋਹੜੀ ਦੀ ਦਿਹਾੜੀ ਵੀ ਲਾਉਂਦਾ ਰਿਹਾ ਵਾਂ, ਤੇ ਕੱਲ੍ਹ ਵੀ ਮੈਂ ਆਪਦੀ ਸਾਈਡ ਦੇਖਣ ਗਿਆ ਸੀ ਨਵੀਂ, ਮੈਂ ਤਾਂ ਕੱਲ੍ਹ ਵੀ ਨਹੀਂ ਵਿਹਲਾ ਰਿਹਾ। ਨਾ ਰੱਬ ਰੱਖੇ ਮਹਾਰਾਜ। ਇੱਕ ਤਾਂ ਕਹਿੰਦੇ ਬੰਦੇ ਤੋਂ ਅਹ ਆਰਾਮ ਤਾਂ ਕਹਿੰਦੇ ਹਰਾਮ ਹੁੰਦਾ ਵਾ, ਇੱਕ ਸਿਆਣੇ ਕਹਿੰਦੇ ਆ ਇੱਕ ਬੰਦੇ ਲਈ ਆਰਾਮ ਹਰਾਮ ਹੁੰਦਾ, ਜਿਹੜਾ ਬੰਦਾ ਆਰਾਮ ਤੇ ਬਹਿ ਜਾਂਦਾ ਵਾ। ਬਾਕੀ ਇਹ ਬੰਦੇ ਨੂੰ ਪੁੱਛਣਾ ਵੀ ਜਿਹੜੇ ਵੀ ਕਹਿੰਦੇ ਵੀ ਰਾਤ ਨੂੰ ਬਾਅਦ ਘੱਟ ਵੀ ਦੂਜੇ ਦਿਨ ਆਉਂਦੇ ਨਹੀਂ ਕੰਮ ਤੇ। ਅੱਜ ਆਪਣੇ ਕੋਲ ਕਿੰਨੇ ਮਿਸਤਰੀ ਆ? ਆਪਣੇ ਕੋਲ ਦਸ ਮਿਸਤਰੀ ਆ। ਦਸ ਮਿਸਤਰੀ ਚੋਂ ਇੱਕ ਇੱਧਰ ਆਇਆ, ਦੋ ਉੱਧਰ ਆਏ ਨੇ ਦੂਜੀ ਸਾਈਡ ਤੇ, ਸੱਤ ਮਿਸਤਰੀ ਛੁੱਟੀ ਤੇ ਆ।
ਕਿੰਨੇ ਬਾਰਾਂ ਦੀ ਤੋਂ ਦਸ ਦੀ?
ਸੱਤ ਅੱਠ ਮਿਸਤਰੀ ਮੇਰੇ ਛੁੱਟੀ ਤੇ ਨੇ ਅੱਜ,
ਤੇ ਨਹੀਂ ਹੁਣ।
ਤੇ ਸਣੀ ਲੇਬਰ ਵਾਲੇ ਜਿਨ੍ਹਾਂ ਦੀ ਤਾਂ ਕਬੀਲਦਾਰੀ ਹੈਗੀ ਆ, ਨਾਲ ਉਹਦੇ ਵਿਆਹ ਨੇ, ਉਹ ਫਿਰਦੇ ਸਣੀ ਵਰਗੇ ਤੇ ਇੱਥੇ ਫਿਰਦੇ ਕੰਮਾਂ ਤੇ ਆਰਾਮ ਵਰਗੇ ਸਣੀ ਹੈ। ਤੇ ਪਰ ਰੱਬ ਸੁੱਖ ਰੱਖੇ। ਮੈਂ ਕਹਿੰਦਾ ਵੀ ਛੁੱਟੀਆਂ ਵੈਸੇ ਘੱਟ ਕਰਨੀਆਂ, ਕਮਾਉਂਗੇ ਤਾਂ ਖਾਵਾਂਗੇ, ਮੇਰਾ ਕਹਿਣ ਦਾ ਭਾਵ ਇਹ ਹੁੰਦਾ ਬਈ। ਪਰ ਮੈਂ ਪੁੱਛਣਾ ਇਹ ਚਾਹੁੰਦਾ ਸੀ ਵੀ ਜਿਹੜਾ ਬੰਦਾ ਵੀ ਲੋਹੜੀ ਛੁੱਟੀ ਕੀਤੀ ਆ, ਦੂਜੇ ਦਿਨ ਆ ਜਾਂਦੇ ਕੰਮ ਤੇ ਕਿ ਦੂਜੇ ਦਿਨ ਨਹੀਂ ਆਉਂਦੇ? ਸਾਡੇ ਕੋਲੇ ਅੱਜ ਜਾਣੀ ਕਿ ਪਝੱਤਰ ਪਰਸੈਂਟ ਬੰਦੇ ਨਹੀਂ ਆਏ।
ਉਹ ਨਾ ਜੱਟ ਕਰ ਲਾਂਗੇ।
ਜੇ ਆਪਣੇ ਕੋਲ ਤੀਹ ਬੰਦੇ ਨੇ, ਤੀਹ ਚੋਂ ਅੱਜ ਦਸ ਬੰਦੇ ਹੀ ਕੰਮ ਸਾਈਡਾਂ ਤੇ ਨੇ। ਬਾਕੀ ਜਿਉਂਦੇ ਵਸਦੇ ਰਹੇ, ਖੁਸ਼ ਰਹੋ, ਧੰਨਵਾਦ ਜੀ।
इधर बांध देंगे।